ਭਈਏ ਭਜਾਓ ਪੰਜਾਬ ਬਚਾਓ ਦਾ ਨਾਰਾ ਇਹ ਬਿਲਕੁਲ ਗਲਤ ਹੈ। ਔਰ ਇੱਥੋਂ ਤੱਕ ਕੁਝ ਜਥੇਬੰਦੀਆਂ ਨੇ ਕਿਹਾ ਕਿ ਹੜ੍ਹਾਂ ਦੇ ਵਿੱਚ ਜਦੋਂ ਕੇਂਦਰ ਤੇ ਪੰਜਾਬ ਸਰਕਾਰ ਦੋਨੇ ਬੁਰੀ ਤਰ੍ਹਾਂ ਘਿਰ ਗਈਆਂ, ਕਿਉਂਕਿ ਇਹਨਾਂ ਦੋਨਾਂ ਸਰਕਾਰਾਂ ਦੀ ਨਾਕਾਮੀ ਤੇ ਨਲਾਇਕੀ ਕਰਕੇ ਲੋਕ ਡੁੱਬੇ ਨੇ, ਤਾਂ ਇਸ ਮਾਹੌਲ ਤੋਂ ਟਾਲਾ ਵੱਟਣ ਲਈ ਔਰ ਮੁੱਦਾ ਬਦਲਣ ਲਈ, ਹਵਾ ਬਦਲਣ ਲਈ ਸਰਕਾਰਾਂ ਨੇ ਆਪ ਹੀ ਇਹ ਰੌਲਾ ਪਵਾਇਆ ਭਈਏ ਭਜਾਓ ਪੰਜਾਬ ਬਚਾਓ ਦਾ। ਹੜ੍ਹ ਪੀੜਤਾਂ ਦੀ ਮਦਦ ਕਰਨ ਦੀ ਲੋੜ ਦੇ ਟਾਈਮ ਜਿਹੜਾ ਸੰਘਰਸ਼ ਸਰਕਾਰਾਂ ਦੇ ਖਿਲਾਫ ਹੜ੍ਹ ਪੀੜਤਾਂ ਦੀ ਮਦਦ ਲਈ ਹੋਣਾ ਚਾਹੀਦਾ, ਉਹ ਭਈਏ ਭਜਾਓ ਦੇ ਨਾਂ ਤੇ ਸ਼ੁਰੂ ਕਰ ਦਿੱਤਾ ਗਿਆ। ਇਹ ਕੁਝ ਜਥੇਬੰਦੀਆਂ ਇੰਜ ਕਹਿੰਦੀਆਂ ਨਜ਼ਰ ਆ ਰਹੀਆਂ ਨੇ। ਪਰ ਦੂਜੇ ਪਾਸੇ ਜਿਹੜੇ ਭਈਏ ਭਜਾਓ ਜਾਂ ਪ੍ਰਵਾਸੀ ਭਜਾਓ ਦਾ ਨਾਰਾ ਲਾਉਂਦੇ ਨੇ, ਉਹ ਆਪਣੀਆਂ ਦਲੀਲਾਂ ਦੇ ਰਹੇ ਨੇ। ਜਿਹੜੇ ਕਹਿੰਦੇ ਨੇ ਕਿ ਸਾਰਿਆਂ ਨੂੰ ਭਜਾਉਣ ਦੀ ਗੱਲ ਕਰਨੀ ਗਲਤ ਹੈ, ਉਹ ਤਾਂ ਇਹ ਵੀ ਕਹਿੰਦੇ ਨੇ ਕਿ ਇਹ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਵਿਚਾਰਧਾਰਾ ਦਾ ਹੀ ਉਲਟ ਹੈ ਗੱਲ। ਸਾਡੇ ਗੁਰੂ ਸਾਹਿਬਾਨਾਂ ਨੇ ਗਲਤ ਬੰਦੇ ਦਾ ਵਿਰੋਧ ਕਰਨ ਦੀ ਗੱਲ ਆਖੀ, ਨਾ ਕਿ ਕਿਸੇ ਭਾਈਚਾਰੇ ਦਾ ਵਿਰੋਧ ਕਰਨ ਦੀ ਗੱਲ ਆਖੀ।